ਤੇ ਉਹ ਬਾਬਾ ਨੰਦ ਸਿੰਘ ਮਹਾਰਾਜ ਦਾ ਬਣ ਗਿਆ ਨਾਨਕਸਰ ਦਾ। ਰੋਜ਼ ਨਿਤਨੇਮ ਕਰਨ ਲੱਗਾ, ਪਾਠ ਕਰਨ ਲੱਗਾ। ਕੱਪੜੇ ਦਾ ਕਾਰੋਬਾਰ ਸੀ ਬਹੁਤ ਵੱਡਾ। ਉਹਨੇ ਅਰਦਾਸ ਕੀਤੀ, ਦੋ ਸ਼ਾਦੀਆਂ ਸੀ, ਕਿ ਮੈਂ ਬਾਬੇ ਨੰਦ ਸਿੰਘ ਦਾ ਨਾਮ ਤੇ ਸਥਾਨ ਬਣਾਉਣਾ ਹੈ, ਤੇ ਮੈਨੂੰ ਆਗਿਆ ਦੇ ਦਿਓ ਮਹਾਰਾਜ ਵੀ ਇੰਗਲੈਂਡ 'ਚ ਬਣਾਵਾਂ, ਅੰਮ੍ਰਿਤਸਰ ਬਣਾਵਾਂ, ਹਜੂਰ ਸਾਹਿਬ ਕੇ ਨਾਨਕਸਰ ਕੇ ਅਨੰਦਪੁਰ ਸਾਹਿਬ। ਉਹਨੇ ਪਰਚੀਆਂ ਪਾਤੀਆਂ ਗੁਰੂ ਸਾਹਿਬ ਅੱਗੇ ਵੀ ਅੱਧੀ ਪ੍ਰਾਪਰਟੀ ਮੈਂ ਬੱਚਿਆਂ ਨੂੰ ਦੇ ਦੇਣੀ ਹੈ, ਅੱਧੀ ਮਾਇਆ ਜਿਹੜੀ ਏ ਉਹ ਬਾਬੇ ਨੰਦ ਸਿੰਘ ਦਾ ਸਥਾਨ ਬਣਾਉਣਾ। ਪਰਚੀ ਨਿਕਲ ਆਈ ਹਜੂਰ ਸਾਹਿਬ ਦੀ। ਅਸੀਂ ਹਜੂਰ ਸਾਹਿਬ ਸੇਵਾ ਕਰਾ ਰਹੇ ਸੀ। ਹੁਣ ਉਹਦੇ ਕੋਲ ਹੁਣ ਇੰਡੀਆ ਦਾ ਦਸ ਵੀਹ ਕਰੋੜ ਰੁਪਈਆ ਸੀ। ਦੋ ਘਰ ਵਾਲੀਆਂ ਦੇ ਨਾਂ ਤੇ ਅਲੱਗ-ਅਲੱਗ ਜ਼ਮੀਨਾਂ ਦੁਕਾਨਾਂ ਕਰਤੀਆਂ ਦੋਨੋਂ ਪਤਨੀਆਂ ਦੇ। ਇੱਕ ਉਹਨੇ ਪ੍ਰਾਪਰਟੀ ਜਾਇਦਾਦ ਰੱਖੀ, ਮੈਂ ਬਾਬਾ ਨੰਦ ਸਿੰਘ ਦਾ ਸਥਾਨ ਬਣਾਉਣਾ। ਉੱਥੋਂ ਚੱਲ ਪਏ, ਅੰਮ੍ਰਿਤਸਰ ਦਰਸ਼ਨ ਕੀਤੇ। ਅੰਮ੍ਰਿਤਸਰੋਂ ਟ੍ਰੇਨ 'ਚ ਟਿਕਟ ਬੁੱਕ ਕੀਤੀ, ਹਜੂਰ ਸਾਹਿਬ ਆਉਣਾ ਸੀ। ਜਿਹੜੀ ਸੀਟ ਤੇ ਉਹ ਬੈਠੇ ਅੰਮ੍ਰਿਤਸਰੋਂ, ਉਹਦੇ ਸਾਹਮਣੇ ਜਿਹੜੇ ਸਾਡੇ ਨਾਲ ਸੇਵਾ ਕਰ ਰਹੇ ਨੇ ਹਜੂਰ ਸਾਹਿਬ, ਸਰਾਂ ਬਣਦੀ ਤਿੰਨ ਸੌ ਸਾਲਾਂ ਦੀ, ਲੰਗਰ ਬਣਦੇ ਉੱਥੇ, ਉਹ ਉਹਨਾਂ ਦੇ ਸਾਹਮਣੇ ਬੈਠ ਕੇ ਗੱਲਬਾਤ ਚੱਲ ਗਈ ਵੀ ਤੁਸੀਂ ਬਾਬਾ ਨੰਦ ਸਿੰਘ ਦੇ ਸੰਗੀ ਲੱਗਦੇ ਜੇ ਨਾਨਕਸਰ ਦੇ? ਕਹਿੰਦੇ ਹਾਂ। ਕਹਿੰਦੇ ਮੈਂ ਬਾਬੇ ਨੰਦ ਸਿੰਘ ਦੇ ਨਾਂ ਤੇ ਸਥਾਨ ਬਣਾਉਣਾ ਹੈ, ਮੈਨੂੰ ਕੋਈ ਹਜੂਰ ਸਾਹਿਬ ਜਾਣਦਾ ਨਹੀਂ, ਕੋਈ ਪਤਾ ਨਹੀਂ, ਬਸ ਮੈਨੂੰ ਹੁਕਮ ਹੋ ਗਿਆ। ਕਹਿੰਦੇ ਵੀ ਆਪਣੀਆਂ ਸੇਵਾ ਚੱਲਦੀਆਂ, ਤੁਸੀਂ ਆ ਜਾਓ। ਬਾਬਾ ਜੀ ਉੱਥੇ ਗਏ। ਬਾਬਾ ਜੀ ਨੇ ਵਿਧ ਬਣਾ ਲਈ, ਰਾਹ 'ਚ ਮਿਲਾਤਾ, ਸਾਡੇ ਕੋਲ ਆ ਗਏ। ਤੇ ਉਹਨਾਂ ਨੇ ਕਿਹਾ ਜੀ ਇੰਨੇ ਲੱਖ ਰੁਪਈਆ ਸੀ ਪਹਿਲੋਂ, ਗਿਆਰਾਂ ਲੱਖ ਦੇਣਾ ਹੈ, ਅਖੰਡ ਪਾਠ ਕਰਾਉਣੇ ਨੇ। ਮੈਂ ਕਿਹਾ ਇਹਨਾਂ ਦਾ ਇੰਨਾ ਕੋਈ ਫਾਇਦਾ ਨਹੀਂ, ਇੱਥੇ ਜਿਹੜੇ ਪਾਠ ਹੁੰਦੇ ਆ ਨਾ, ਵਿੱਚੇ ਗੱਲਾਂ ਕਰੀ ਜਾਂਦੇ ਆ, ਵਿੱਚੇ ਮੋਬਾਈਲ ਲੈ ਲੈਂਦੇ ਆ, ਲਾਈਨ ਲੱਗੀ ਪਾਠ ਵਾਲਿਆਂ ਦੀ, ਲੋਕੀ ਕਰਾਈ ਜਾਂਦੇ ਆ, ਮਰਜ਼ਾਦਾ ਪੂਰੀ ਹੁੰਦੀ ਨਹੀਂ। ਤੁਸੀਂ ਮਰਜ਼ਾਦਾ ਨਾਲ ਕਰਾਇਓ, ਜਿਹੜੇ ਪਾਠ ਸੁਣਿਓ ਵੀ ਭਾਵੇਂ ਉਮਰ ਲੱਗ ਜੇ ਤੁਹਾਡੀ, ਭਾਵੇਂ ਸੱਚਖੰਡ ਰੱਖੋ, ਪਰ ਪੂਰੀ ਮਰਜ਼ਾਦਾ ਨਾਲ ਪਾਠ ਸੁਣੋ ਤੇ ਸੇਵਾ ਕਰੋ।
ਫਿਰ ਉਹਨਾਂ ਨੇ ਕਹਿੰਦੇ ਵੀ ਜਗ੍ਹਾ ਜਗ੍ਹਾ ਉਸ ਸਮੇਂ ਉੱਥੇ ਸਾਢੇ ਚਾਰ ਕਰੋੜ ਦਾ ਇੱਕ ਸਿਨੇਮਾ ਸੀ ਬਹੁਤ ਵੱਡਾ। ਮਹਾਂਪੁਰਸ਼ ਪਹਿਲਾਂ ਹੀ ਵੇਖ ਗਏ ਸੀ ਵੀ ਇੱਥੇ ਬਣਾਉਣਾ, ਤੇ ਉਹ ਸਿਨੇਮਾ ਜਿਹੜਾ ਲੈ ਲਿਆ ਸਾਢੇ ਚਾਰ ਕਰੋੜ ਦਾ ਉਹਨਾਂ, ਉਸ ਇੱਕ ਆਦਮੀ ਨੇ, ਇੰਗਲੈਂਡ ਦਾ ਸੀ, ਸਾਢੇ ਚਾਰ ਕਰੋੜ ਦੀ ਜ਼ਮੀਨ ਪ੍ਰਾਪਰਟੀ ਲੈ ਲਈ। ਉਹਦੇ ਉੱਤੇ ਬਾਬੇ ਨੰਦ ਸਿੰਘ ਦਾ ਸਥਾਨ ਬਣਾਉਣਾ ਸ਼ੁਰੂ ਕਰਤਾ। ਬੱਚਿਆਂ ਨੂੰ ਜਾਇਦਾਦ ਦੇ ਕੇ ਆਪ ਅੱਧੀ ਮਾਇਆ ਲੈ ਕੇ ਬਾਬਾ ਜੀ ਦਾ ਘਰ ਬਣਾ ਰਿਹਾ ਹੱਥੀਂ, ਕਿਤੇ ਪਾਣੀ ਛਿੜਕਾ ਕਰਦਾ, ਕਿਤੇ ਬਿਲਡਿੰਗ ਦਾ ਸਾਰੀ ਸੇਵਾ ਉਹਨੇ। ਰੋਜ਼ ਦਾ ਨੇਮ ਹੈ ਕਿ ਰਾਤ ਨੂੰ ਸਾਢੇ ਬਾਰਾਂ ਇਸ਼ਨਾਨ ਕਰਨਾ ਹੈ। ਸਾਢੇ ਬਾਰਾਂ ਜਿਹੜਾ ਹੁਣ ਟਾਈਮ ਹੈ ਪੰਜਾਬ 'ਚ, ਇਸ ਟਾਈਮ ਤੇ ਇਸ਼ਨਾਨ ਕਰਕੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਨੇ ਆ। ਬਾਰਾਂ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਗੁਰੂ ਸਾਹਿਬ ਨਾਲ ਲਿਵ ਲਾਉਣੀ, ਦਿਨ ਚੜ੍ਹੇ ਤੱਕ ਸਾਰਾ ਦਿਨ ਗੁਰਬਾਣੀ ਕੀਰਤਨ ਲਾ ਕੇ ਰੱਖਣਾ, ਸੁਣੀ ਜਾਣਾ, ਗੁਰੂ ਗ੍ਰੰਥ ਸਾਹਿਬ ਦਾ ਪਾਠ, ਸੁਖਮਨੀ ਦਾ ਸਾਰੀ ਬਾਣੀ ਪੜ੍ਹਦਿਆਂ। ਉਹਨਾਂ ਨੇ ਉੱਥੇ ਹਜ਼ੂਰ ਸਾਹਿਬ ਆਸ਼ਰਮ ਬਣਾਇਆ। ਬਣਾ ਕੇ ਜਦੋਂ ਪੂਰਾ ਤਿਆਰ ਹੋ ਗਿਆ, ਆਸ਼ਰਮ ਪੂਰਾ ਤਿਆਰ ਹੋ ਗਿਆ, ਕਲਸ ਲਾਗੇ ਉੱਤੇ, ਸਾਰੇ ਦਸਾਂ ਗੁਰੂਆਂ ਦੇ ਆਸਣ ਲੱਗੇ, ਗੁਰੂ ਗ੍ਰੰਥ ਸਾਹਿਬ ਦੇ ਸੱਚਖੰਡ ਕਮਰੇ ਬਣ ਗਏ, ਤੇ ਬਾਬਾ ਨੰਦ ਸਿੰਘ ਜੀ ਦਾ ਆਸਣ ਰੱਖਿਆ ਸੀ ਉਹਦੇ ਤੇ। ਸਾਰਾ ਬਣ ਕੇ ਤੇ ਅਰਦਾਸ ਕੀਤੀ ਕਿ ਮਹਾਰਾਜ, ਇਹ ਤੁਹਾਡਾ ਹੈ, ਇਹਨੂੰ ਹੁਣ ਤੁਸੀਂ ਸੰਭਾਲੋ, ਮੇਰੀ ਜਿੰਦ ਜਾਨ ਸਭ ਤੁਹਾਡੀ ਹੈ। ਹੁਣ ਮੈਨੂੰ ਆਪਣੇ ਚਰਨਾਂ। ਪਹਿਲਾਂ ਉਹਨਾਂ ਨੂੰ ਹਾਰਟ ਅਟੈਕ ਹੋਇਆ ਸੀ, ਬਾਈਪਾਸ ਸਰਜਰੀ ਹੋਈ ਹੋਈ ਸੀ, ਤੇ ਹੁਣ ਮੈਨੂੰ ਭਾਵੇਂ ਲੈ ਜਾਓ, ਹੁਣ ਮੈਨੂੰ ਸੰਸਾਰ 'ਚ ਰਹਿਣ ਦੀ ਲੋੜ ਨਹੀਂ। ਹੁਣ ਅੱਗੇ ਤੁਸੀਂ ਉਮਰ ਬਖਸ਼ੀ ਸੀ, ਹੁਣ ਭਾਵੇਂ ਲੈ ਜਾਓ, ਇਹ ਸਾਰੀ ਜਗ੍ਹਾ ਪ੍ਰਵਾਨ ਕਰ ਲਵੋ। ਲੈ ਕੇ ਦਸ ਵੀਹ ਕਰੋੜ ਰੁਪਈਆ ਲਾ ਕੇ ਬਾਬਾ ਨੰਦ ਸਿੰਘ ਦੇ ਚਰਨਾਂ ਵਿੱਚ ਰੱਖਤਾ, ਕੁਰਬਾਨ ਕਰਤਾ। ਮੇਰਾ ਮੁਝ ਮੇਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਮੇਰਾ ਇੱਥੇ ਕੋਈ ਵੀ ਨਹੀਂ। ਪੜੋ ਸਾਰੇ।
ਮੇਰਾ ਇੱਥੇ
ਕੁਝ ਵੀ ਨਹੀਂ, ਸਭ ਕਿਛ ਮੇਰੇ ਗੁਰੂ ਨਾਨਕ ਦਾ। ਸਭ ਤਨ ਮਨ
ਹੈ ਉਸ ਦਾ, ਮੈਂ ਬੋਲਾ ਗੁਰੂ ਨਾਨਕ ਦਾ।
ਮੇਰਾ ਇੱਥੇ ਕਿਛ ਵੀ ਨਹੀਂ,
ਮੇਰਾ ਇੱਥੇ ਕੁਝ ਵੀ ਨਹੀਂ, ਸਭ ਕਿਛ ਹੈ ਗੁਰੂ ਨਾਨਕ ਦਾ। ਤਨ ਮਨ ਧਨ ਸਭ ਕਿਛ ਹੈ ਉਸ ਦਾ, ਮੈਂ ਗੋਲਾ ਗੁਰੂ ਨਾਨਕ ਦਾ। ਮੇਰਾ ਇੱਥੇ ਕੁਝ ਵੀ ਨਹੀਂ।
ਮੇਰਾ ਇੱਥੇ ਕੁਛ ਵੀ ਨਹੀਂ, ਸਭ ਕਿਛ ਮੇਰੇ ਗੁਰੂ ਨਾਨਕ ਦਾ। ਤਨ ਮਨ ਧਨ ਸਭ ਕਿਛ ਹੈ ਉਸ ਦਾ,
ਮੈਂ ਗੋਲਾ ਗੁਰੂ ਨਾਨਕ ਦਾ।
ਮੇਰਾ ਇੱਥੇ ਕੁਛ ਵੀ ਨਹੀਂ।
ਮੇਰਾ ਇੱਥੇ ਕੁਝ ਵੀ ਨਹੀਂ, ਸਭ ਕਿਛ ਹੈ ਗੁਰੂ ਨਾਨਕ ਦਾ। ਤਨ ਮਨ ਧਨ ਸਭ ਕਿਛ ਹੈ ਉਸ ਦਾ, ਮੈਂ ਗੋਲਾ ਗੁਰੂ ਨਾਨਕ ਦਾ। ਮੇਰਾ ਇੱਥੇ ਕੁਝ ਵੀ ਨਹੀਂ।
ਮੇਰਾ ਇੱਥੇ ਕੁਛ ਵੀ ਨਹੀਂ,
ਸਭ ਕਿਛ ਮੇਰੇ
ਗੁਰੂ ਨਾਨਕ ਦਾ।
ਤਨ ਮਨ ਧਨ ਸਭ ਕਿਛ ਹੈ ਉਸ ਦਾ,
ਮੈਂ ਗੋਲਾ ਗੁਰੂ ਨਾਨਕ ਦਾ।
ਮੇਰਾ ਇੱਥੇ ਕੁਛ ਵੀ ਨਹੀਂ।
ਮੇਰਾ ਇੱਥੇ ਕੁਝ ਵੀ ਨਹੀਂ, ਸਭ ਕਿਛ ਹੈ ਗੁਰੂ ਨਾਨਕ ਦਾ। ਤਨ ਮਨ ਧਨ ਸਭ ਕਿਛ ਹੈ ਉਸ ਦਾ, ਮੈਂ ਗੋਲਾ ਗੁਰੂ ਨਾਨਕ ਦਾ। ਮੇਰਾ ਇੱਥੇ ਕੁਝ ਵੀ ਨਹੀਂ।
ਮੇਰਾ ਇੱਥੇ ਕੁਝ ਵੀ ਨਹੀਂ, ਸਭ ਕਿਛ ਮੇਰੇ ਗੁਰੂ ਨਾਨਕ ਦਾ। ਤਨ ਮਨ ਧਨ ਸਭ ਕਿਛ ਹੈ ਉਸ ਦਾ,
ਮੈਂ ਗੋਲਾ ਗੁਰੂ ਨਾਨਕ ਦਾ।
ਮੇਰਾ ਇੱਥੇ ਕੁਝ ਵੀ ਨਹੀਂ।